ਆਹ ਕਿੱਦਾਂ ਤੁਰਿਆ ਆਉਣ ਡਿਆ ਆ?
ਉਹ ਬੱਲੇ ਭਲਵਾਨਾ, ਤੂੰ ਇੱਥੇ ਕਰਨ ਦਿਆ ਵਾ?
ਉਹ ਤਾਇਆ, ਇੱਡਾ ਵੱਡਾ ਹੋ ਗਿਆ ਆ, ਤੈਨੂੰ ਸਾਈਕਲ ਨੀ ਚਲਾਉਣਾ ਆਉਂਦਾ?
ਉਹ ਸਾਈਕਲ ਤੇ ਚਲਾਉਣਾ ਆਉਂਦਾ ਵਾ, ਮੈਨੂੰ ਲੱਗਦਾ ਟਾਇਰਾਂ 'ਚ ਫੂਕ ਘੱਟ ਆ।
ਉਹ ਤਾਇਆ, ਤੇਰੇ ਸਾਈਕਲ ਦੀ ਫੂਕ ਨੀ ਘੱਟ, ਉਹ ਤੁਹਾਡੇ ਛੜਿਆਂ ਦੀ ਉਹ ਰੱਬ ਨੇ ਫੂਕ ਕੱਢੀ ਆ।
ਉਹ ਜਾ, ਆ ਵੀ ਚੜ ਕੇ ਚੱਲਿਆ ਮੈਂ। ਉਹ ਬੱਲੇ ਬੱਲੇ ਵਿਚੋਲਾ ਸਾਹਿਬ, ਕੀ ਹਾਲ ਚਾਲ ਜੇ?
ਉਹ ਮੇਰਾ ਹਾਲ ਠੀਕ ਆ, ਤੂੰ ਆਪਣਾ ਸੁਣਾ।
ਉਹ ਸ਼ਰੇ ਬੰਦਿਆਂ ਦੇ ਕਾਹਦੇ ਹਾਲ ਵਿਚੋਲਿਆ, ਉਹ ਚੁੱਲ੍ਹੇ 'ਚ ਫੂਕਾ ਮਾਰ ਮਾਰ ਅੱਖਾਂ ਅੰਧੀਆਂ ਹੋ ਗਈਆਂ, ਉਹ ਰੋਟੀ ਫੇਰ ਨਹੀਂ ਚੱਜ ਦੀ ਪੱਕਦੀ।
ਉਹ ਤੂੰ ਫਿਕਰ ਨਾ ਕਰ, ਰੋਟੀ ਵੀ ਪਕਵਾ ਦਿੰਨੇ ਆ ਤੇ ਰਿਸ਼ਤਾ ਵੀ ਕਰਾ ਦਿੰਨੇ ਆ।
ਉਹ ਰਿਸ਼ਤਾ? ਉਹ ਜਾ ਵਿਚੋਲਿਆ, ਉਹ ਬਾਅਦ 'ਚ ਤੂੰ ਸੁੱਖੇ ਫੌਜੀ ਵੱਲ ਚੱਲ ਜਾਂਦਾ ਵਾ।
ਉਹ ਮੈਂ ਥੋੜੀ ਕਰਾਉਣਾ ਵਾ, ਮੇਰੇ ਕੋਲ ਇੱਕ ਬੰਦਾ ਹੈਗਾ ਈ, ਉਹ ਅੜੇ ਕੰਮ ਕਰ ਸਕਦੇ ਪਰ ਪੈਸੇ ਭਾਲਦਾ ਈ।
ਉਹ ਪੈਸੇ ਦੀ ਕਿਹੜੀ ਗੱਲ ਆ, ਤੂੰ ਬੰਦਾ ਮਿਲਾ, ਹੁਣੇ ਚੱਲ ਜਾਂਦੇ ਆ।
ਚੱਲ ਫਿਰ ਆ ਜਾ।
ਆਜੋ ਭਾਜੀ, ਰਿਸ਼ਤਾ ਕਰਨਾ, ਅੰਦਰ ਬਹਿ ਕੇ ਗੱਲ ਕਰ ਲੈਂਦੇ, ਆਜੋ।
ਆ ਜਾਓ ਫਿਰ ਅੰਦਰ।
ਲਓ ਭਾਜੀ, ਮੈਂ ਸੋਚਿਆ ਮੇਰੇ ਵਾਸਤੇ ਕੁਰਸੀ ਲੈ ਕੇ ਆਏ ਜੀ।
ਉਹ ਭਾ, ਕੁਰਸੀ ਨੂੰ ਤੂੰ ਛੱਡ, ਹੁਣ ਤੈਨੂੰ ਘੋੜੀ ਤੇ ਬਾਲਾਂਗੇ।
ਉਹ ਸ਼ੁਕਰ ਹੈ ਰੱਬਾ, ਕੋਈ ਆ ਵੀ ਤੇ ਚੜਿਆ ਭਾ, ਮੈਨੂੰ ਪੂਰਾ ਯਕੀਨ ਹੀ ਆਹੋ ਬੰਦਾ ਮੈਨੂੰ ਘੋੜੀ ਤੇ ਭਾਲੂਗਾ।
ਉਹ ਚੱਲ ਘੋੜੀ ਤੇ ਵੀ ਬਹਿ ਜਾਏਗਾ ਤੂੰ। ਭਾ, ਉਮਰ ਕਿੰਨੀ ਕੀ ਹੈ ਇਹਦੀ?
ਉਮਰ ਕਿੰਨੀ ਕੁ ਹੋਣੀ ਆ ਭਾ, ਜਦੋਂ ਕਾਰਗਿਲ ਵਾਲੀ ਜੰਗ ਨਹੀਂ ਲੱਗੀ ਉਦੋਂ ਮੇਰੀ ਉਮਰ ਸਾਰੀ ਵੀਹ ਸਾਲ ਸੀ।
ਓਏ ਉਹ ਕਿਹੜੀ ਪਿਛਲੇ ਮਹੀਨੇ ਲੱਗੀ ਸੀ, ਉਹਨੂੰ ਲੱਗੀ ਨੂੰ ਵੀ ਵੀਹ ਪੰਜੀ ਸਾਲ ਹੋ ਗਏ ਹੁਣ ਤੇ।
ਵੀਹ, ਪੰਜੀ ਤੇ ਪੰਤਾਲੀ, ਭਾ ਤੇਰੀ ਉਮਰ ਤੇ ਬੁਢਾਪਾ ਪੈਨਸ਼ਨ ਵਾਲੀ ਹੋ ਚੱਲੀ ਆ, ਤੂੰ ਅਜੇ ਵੀ ਵਿਆਹ ਭਾਲਦਾ ਵਾ?